ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀਓ। ਸ਼੍ਰੀ ਰਾਗ ਮਹਿਲਾ ਪਹਿਲਾ। ਸੁਨ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਸੁਨ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਹ। ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਏ। ਰਹਾਉ। ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਬਾਣੀ ਦੇ ਬੋਹਿਥ, ਕਲਯੁਗ ਦੇ ਤਾਰਨਹਾਰ, ਦਸਾਂ ਹੀ ਪਾਤਸ਼ਾਹੀਆਂ ਦੀ ਆਤਮਕ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਸੰਗਤ ਰੂਪ ਵਿੱਚ ਇਕੱਤਰ ਕੀਤਾ। ਆਪਣਾ ਪਾਵਨ ਪਵਿੱਤਰ ਨਿਰਮਲ ਨਾਮ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਜਪਾਇਆ। ਬਹੁਤ ਵੱਡੇ ਭਾਗਾਂ ਨਾਲ ਇਹ ਸੰਗਤ ਗੁਰੂ ਪਾਤਸ਼ਾਹ ਜੀ ਦਿੰਦੇ ਆ। ਵੱਡ ਭਾਗੀ ਹਰ ਸੰਗਤ ਪਾਵੈ। ਵੱਡੇ ਭਾਗਾਂ ਨਾਲ ਸੰਗਤ ਵਿੱਚ ਬਹਿ ਕੇ ਗੁਰੂ ਪਾਤਸ਼ਾਹ ਜੀ ਆਪਣਾ ਸਿਮਰਨ ਕਰਾਉਂਦੇ ਆ। ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸੰਗਤ ਬਖਸ਼ੀ, ਸੰਗਤ ਵਿੱਚ ਬੈਠ ਕੇ ਆਪਣਾ ਪਾਵਨ ਪਵਿੱਤਰ ਨਾਮ ਜਪਾਇਆ। ਹੁਣ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੀ ਵਿਚਾਰ ਦਾ ਸਮਾਂ ਬਖਸ਼ਿਆ। ਜਿਹੜਾ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੀ ਵਿਚਾਰ ਲਈ ਬਖਸ਼ਿਆ, ਉਹ ਸ਼੍ਰੀ ਰਾਗ ਅੰਦਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੀਹ ਅੰਕ ਤੇ ਸ਼ਬਦ ਸੁਭਾਇਮਾਨ ਹੈ।
ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਰਹਾਉ। ਮੇਰੇ ਮਨ ਲੈ ਲਾਹਾ ਘਰ ਜਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਹੇ ਮੇਰੇ ਮਨ, ਕਿ ਆਤਮਿਕ ਜੀਵਨ ਦਾ ਲਾਹਾ ਖੱਟ ਕੇ ਆਪਣੇ ਉਸ ਪਰਲੋਕ ਘਰ ਵਿੱਚ ਜਾ। ਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਮਨੁੱਖਾ ਸਰੀਰ ਦਿੱਤਾ। ਭਈ ਪ੍ਰਾਪਤ ਮਾਨੁਖ ਦੇਹੁ ਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਲਾਹਾ ਘਰ ਜਾਏ, ਕਿ ਆਤਮਿਕ ਜੀਵਨ ਦਾ ਲਾਹਾ ਖੱਟ ਕੇ, ਆਤਮਿਕ ਜੀਵਨ ਨੂੰ ਖੱਟ ਕੇ ਆਪਣੇ ਉਸ ਪਰਲੋਕ ਘਰ ਵਿੱਚ ਜਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫਕੜੀ, ਸਭ ਮੁੱਕਦੀ ਚੱਲੀ ਰੈਣ। ਕਿ ਤੈਨੂੰ ਇਹ ਜੀਵਨ ਮਿਲਿਆ ਲਾਹਾ ਖੱਟਣ ਲਈ, ਆਤਮਿਕ ਜੀਵਨ ਦਾ ਲਾਹਾ ਖੱਟਣ ਲਈ, ਵਾਹਿਗੁਰੂ ਦਾ ਨਾਮ ਜਪਣ ਲਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਵਾਹਿਗੁਰੂ ਦੀ ਸੇਵਾ ਭਗਤੀ ਕਰਨ ਲਈ, ਸੇਵਾ ਭਗਤੀ ਕਰਨ ਦਾ ਲਾਹਾ ਖੱਟਣ ਲਈ ਤੈਨੂੰ ਗੁਰੂ ਪਾਤਸ਼ਾਹ ਜੀ ਨੇ ਇਹ ਮਨੁੱਖਾ ਸਰੀਰ ਦਿੱਤਾ। ਤੇ ਹੁਣ ਇਹ ਜਿਹੜਾ ਤੇਰਾ ਸਰੀਰ ਹੈ, ਕਬੀਰ ਮਾਨਸ ਜਨਮ ਦੁਰਲੰਭ ਹੈ, ਬਹੁਤ ਕੀਮਤੀ ਹੈ ਸਾਡਾ ਇਹ ਮਨੁੱਖਾ ਸਰੀਰ, ਮਨੁੱਖਾ ਜੀਵਨ। ਹੋਏ ਨਾ ਬਾਰੰਬਾਰ ਤੇ ਬਾਰ-ਬਾਰ ਨਹੀਂ ਮਿਲਦਾ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿੰਨੇ ਜਨਮਾਂ ਤੋਂ ਬਾਅਦ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਇਹ ਮਨੁੱਖਾ ਸਰੀਰ ਦਿੱਤਾ। ਤੇ ਇਸ ਜਨਮ ਵਿੱਚ ਆਪਾਂ ਆਤਮਿਕ ਲਾਹਾ ਖੱਟਣਾ, ਆਤਮਿਕ ਜੀਵਨ ਦਾ ਲਾਹਾ, ਵਾਹਿਗੁਰੂ ਦਾ ਨਾਮ ਜਪਣਾ, ਆਤਮਿਕ ਲਾਹਾ ਖੱਟ ਕੇ ਆਪਣੇ ਉਸ ਪਰਲੋਕ ਘਰ ਵਿੱਚ ਜਾਣਾ, ਜਿਸ ਕਰਕੇ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਇਹ ਜੀਵਨ ਦਿੱਤਾ, ਇਹ ਮਨੁੱਖਾ ਸਰੀਰ ਦਿੱਤਾ ਆਤਮਿਕ ਲਾਭ ਖੱਟਣ ਲਈ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਗੁਰਮੁਖ ਨਾਮ ਸਲਾਹੀਐ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਗੁਰੂ ਪਾ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ, ਗੁਰੂ ਦੀ ਸ਼ਰਨ ਵਿੱਚ ਆ ਕੇ, ਗੁਰੂ ਸਾਹਿਬ ਦੀ ਸ਼ਰਨ 'ਚ ਆਉਣ ਦਾ ਭਾਵ ਕੀ ਹੈ? ਅੰਮ੍ਰਿਤ ਦੀ ਦਾਤ ਲੈ ਕੇ, ਆਪਣਾ ਮਨ ਤਨ ਵਾਹਿਗੁਰੂ ਦੇ ਹਵਾਲੇ ਕਰਕੇ, ਵਾਹਿਗੁਰੂ ਅੱਗੇ ਰੱਖ ਕੇ, ਪੰਜ ਕਕਾਰੀ ਵਰਦੀ ਪਾ ਕੇ, ਰਹਿਤ ਕੁਰਹਿਤ ਨੂੰ ਸਮਝ ਕੇ, ਵਾਹਿਗੁਰੂ ਦੇ ਅਸੂਲਾਂ 'ਤੇ ਚੱਲ ਕੇ, ਗੁਰਮੁਖ ਨਾਮ ਸਲਾਹੀਐ, ਆਪ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਵਾਹਿਗੁਰੂ ਦਾ ਨਾਮ ਸਲਾਹ, ਵਾਹਿਗੁਰੂ ਦੇ ਨਾਮ ਨੂੰ ਧਿਆ। ਹਉਮੈ ਨਿਵਰੀ ਪਾਏ, ਤੇ ਜਿਹੜੇ ਜੀਵ ਦੇ ਅੰਦਰ ਇਹ ਹਉਮੈ ਦਾ ਰੋਗ ਏ, ਇਹ ਦੂਰ ਹੋ ਜਾਂਦਾ। ਮੈਂ ਵੱਡਾ, ਮੈਂ ਕਰ ਰਿਹਾ, ਉਸ ਨੂੰ ਸਮਝ ਲੱਗ ਜਾਂਦੀ ਹੈ ਮਾਇਆ ਦੀ, ਵਿਕਾਰਾਂ ਦੀ। ਕਿਵੇਂ? ਗੁਰਮੁਖ ਹੋ ਕੇ, ਭਾਵ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ।
ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਵਾਹਿਗੁਰੂ ਦਾ ਨਾਮ ਜਪ ਕੇ, ਜਿਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਾਂ ਦਿੱਤਾ, ਇਹ ਮੌਕਾ ਦਿੱਤਾ ਕਿ ਮਨ ਆਤਮਿਕ ਜੀਵਨ ਦਾ ਲਾਭ ਖੱਟ, ਆਤਮਿਕ ਜੀਵਨ ਨੂੰ ਸਵਾਰ, ਆਤਮਿਕ ਜੀਵਨ ਦਾ ਲਾਭ ਖੱਟ ਕੇ ਆਪਣੇ ਪਰਲੋਕ ਘਰ ਵਿੱਚ ਜਾ, ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਵਾਹਿਗੁਰੂ ਦਾ ਨਾਮ ਸਲਾਹ, ਹਉਮੈ ਨਿਵਰੀ ਭਾਈ। ਤੇ ਇਹਦੇ ਨਾਲ ਤੇਰੇ ਅੰਦਰ ਜਿਹੜੇ ਹਉਮੈ ਦਾ ਰੋਗ ਏ, ਵਿਕਾਰਾਂ ਦਾ ਰੋਗ ਏ, ਇਹ ਦੂਰ ਹੋ ਜਾਏਗਾ, ਖਤਮ ਹੋ ਜਾਏਗਾ। ਰਹਾਉ। ਅੱਗੇ ਇੱਕ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਪਹਿਲੇ ਬੰਦ ਵਿੱਚ ਸਮਝਾਉਂਦੇ ਨੇ, ਸੁਨ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਕਿ ਹੇ ਮੇਰੇ ਪਿਆਰੇ ਮਿੱਤਰ ਮਨ, ਕਿ ਹੁਣ ਗੁਰੂ ਪਾਤਸ਼ਾਹ ਜੀ ਕਿੰਨੇ ਪਿਆਰ ਨਾਲ ਇਹ ਮਨ ਨੂੰ ਮਿੱਤਰ ਕਹਿ ਕੇ ਸਮਝਾਉਂਦੇ ਨੇ ਕਿ ਆਪਣੇ ਆਪਾਂ ਇਸ ਮਨ ਨੂੰ ਸਮਝਾਉਣਾ ਕਿ ਸੁਨ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਕਿ ਇਹ ਮਨੁੱਖਾ ਸਰੀਰ ਹੀ ਤੈਨੂੰ ਵਾਹਿਗੁਰੂ ਦੇ ਮਿਲਾਪ ਲਈ ਤੇਰੇ ਕੋਲ ਸਮਾਂ, ਕਿ ਭਾਵ ਜਦੋਂ ਤੱਕ ਜਦੋਂ ਤੱਕ ਤੇਰੇ ਕੋਲ ਇਹ ਮਨੁੱਖਾ ਸਰੀਰ ਹੈ, ਤਦੋਂ ਤੱਕ ਹੀ ਤੁਸੀਂ ਤੂੰ ਵਾਹਿਗੁਰੂ ਨੂੰ ਮਿਲ ਸਕਦਾ। ਵੈ ਵਾਰੀ ਆਈ ਹੈ ਮੋੜੇ ਵਾਸਦੇਵ ਤੁਧ ਵਿਸਰਿਆ, ਇਹ ਵੇਲਾ ਨਾ ਲੈਸੀ ਮੋੜੇ ਫਿਰ ਤੂੰ ਜਮ ਕੇ ਵਸ ਪਿਆ। ਕਿ ਤੈਨੂੰ ਇਹ ਵਾਰੀ ਮਿਲੀ, ਇਹ ਮੌਕਾ ਮਿਲਿਆ, ਵਾਸਦੇਵ ਤੁਧ ਵਿਸਰਿਆ, ਕਿ ਹੁਣ ਤੈਨੂੰ ਵਾਹਿਗੁਰੂ ਭੁੱਲਿਆ ਹੋਇਆ, ਤੂੰ ਯਾਦ ਨਹੀਂ ਕਰਦਾ ਮਨੁੱਖਾ ਸਰੀਰ ਵਿੱਚ। ਇਹ ਵੇਲਾ ਨਾ ਲੈਸੇ ਮੋੜੇ ਫਿਰ ਤੂੰ ਜਮ ਕੇ ਵਸ ਪਿਆ। ਇਹ ਜਿਹੜਾ ਵੇਲਾ ਇਹ ਤੈਨੂੰ ਦੁਬਾਰਾ ਨਹੀਂ ਮਿਲਣਾ ਮੌਕਾ, ਫਿਰ ਤੂੰ ਜਮਾਂ ਦੇ ਵਸ ਪੈ ਜਾਣਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਆਪਣੇ ਇਸ ਮਿੱਤਰ ਮਨ ਨੂੰ ਸਮਝਾ, ਹੇ ਮੇਰੇ ਮਿੱਤਰ ਮਨ, ਸੁਨ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਕਿ ਤਾਂ ਇਹ ਮੌਕਾ ਹੈ ਤੇਰੇ ਕੋਲ, ਇਹ ਵੇਲਾ, ਇਹ ਸਮਾਂ ਤੇਰੇ ਕੋਲ, ਕਿ ਹੁਣ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਮੌਕਾ ਦਿੱਤਾ, ਮਨੁੱਖਾ ਸਰੀਰ ਦਿੱਤਾ, ਸਾਨੂੰ ਸਮਾਂ ਦਿੱਤਾ, ਸੰਗਤ ਬਖਸ਼ੀ ਹੈ। ਕਾਹਦੇ ਲਈ? ਆਤਮਿਕ ਲਾਭ ਖੱਟਣ ਲਈ ਤੇ ਆਪਣੇ ਪਰਲੋਕ ਘਰ ਵਿੱਚ ਜਾਣ ਲਈ, ਸੱਚਾ ਧਨ ਇਕੱਠਾ ਕਰਨ ਲਈ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਵਾਹਿਗੁਰੂ ਦਾ ਨਾਮ ਧਨ ਇਕੱਠਾ ਕਰਨ ਲਈ, ਸੱਚਾ ਧਨ ਜਿਹੜਾ ਸਾਡਾ ਸਾਡੇ ਇੱਥੇ ਵੀ ਹਲਤ ਵਿੱਚ ਵੀ ਤੇ ਪਲਤ ਪਰਲੋਕ ਵਿੱਚ ਵੀ ਸਾਡੇ ਸਖਾਈ ਹੁੰਦਾ, ਸਾਡੇ ਨਾਲ ਨਿਭਦਾ। ਤੇ ਹੇ ਮੇਰੇ ਮਿੱਤਰ ਮਨ, ਉਸ ਵਾਹਿਗੁਰੂ ਨੂੰ ਧਿਆ, ਉਸ ਵਾਹਿਗੁਰੂ ਦਾ ਨਾਮ ਜਪ, ਸੰਗਤ ਕਰ, ਸੇਵਾ ਕਰ। ਇਹ ਆਪਣੇ ਮਨੁੱਖੇ ਸਰੀਰ ਵਿੱਚ ਇਹ ਤੈਨੂੰ ਗੁਰੂ ਪਾਤਸ਼ਾਹ ਜੀ ਨੇ ਇਹ ਵਕਤ ਦਿੱਤਾ, ਮੌਕਾ ਦਿੱਤਾ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਬ ਲਗ ਜੋਬਨ ਸਾਸ ਹੈ, ਕਿ ਭਾਵ ਜਦੋਂ ਤੱਕ ਤੇਰੀ ਜਵਾਨੀ ਹੈ, ਭਾਵ ਸਾਹ ਚੱਲ ਰਹੇ ਨੇ, ਭਾਵ ਤੇਰਾ ਸਰੀਰ ਬਿਲਕੁਲ ਠੀਕ ਠਾਕ ਹੈ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਤਦੋਂ ਤੱਕ ਇਹ ਤੇਰੀ ਜਿਹੜੀ ਦੇਹ ਹੈ, ਇਹ ਤੇਰਾ ਸਾਥ ਦੇ ਰਹੀ ਹੈ, ਸਾਹ ਚੱਲ ਰਹੇ ਨੇ, ਤਦੋਂ ਤੱਕ ਤੇਰੇ ਕੋਲ ਮੌਕਾ ਹੈ। ਬਿਨ ਗੁਣ ਕਾਮ ਨਾ ਆਵਈ ਢਹਿ ਢੇਰੀ ਤਨ ਖੇਹ। ਜਦੋਂ ਤੇਰਾ ਇਹ ਸਰੀਰ ਖਤਮ ਹੋ ਗਿਆ, ਭਾਵ ਤੇਰੇ ਸਵਾਸ ਪੂਰੇ ਹੋ ਗਏ, ਢਹਿ ਢੇਰੀ ਤਨ ਖੇਹ, ਜੇ ਤੇਰਾ ਇਹ ਸਰੀਰ ਹੈ ਇਹ ਢਹਿ ਢੇਰੀ ਹੋ ਗਿਆ, ਖਤਮ ਹੋ ਗਿਆ, ਫਿਰ ਤੇਰੇ ਕੋਲ ਸਮਾਂ ਨਹੀਂ ਰਹਿਣਾ। ਰਾਮ ਸਿਮਰ ਪਛਤਾਏਗਾ ਮੈਂ ਰਾਮ ਸਿਮਰ, ਕਿ ਤੂੰ ਸਿਮਰਨ ਕਰ ਲੈ ਵਰਨਾ ਤੂੰ ਪਛਤਾਏਗਾ। ਜਿਉ ਜਮ ਆਏ ਕੇਸ ਗਹਿ ਪਟਕੈ ਤਾਂ ਦਿਨ ਕਿਛ ਨਾ ਬਸਾਏਗਾ। ਜਦੋਂ ਜਮਾਂ ਨੇ ਆ ਕੇ ਤੈਨੂੰ ਫੜਿਆ ਤਾਂ ਤੇਰੇ ਕੋਲ ਸਮਾਂ ਨਹੀਂ ਹੋਣਾ, ਤਾਂ ਤੇਰੇ ਕੋਲ ਇਹ ਮੌਕਾ ਨਹੀਂ ਹੋਣਾ ਵਾਹਿਗੁਰੂ ਦਾ ਨਾਮ ਜਪਣ ਲਈ, ਸੇਵਾ ਕਰਨ ਲਈ। ਭਾਵ ਗੁਰੂ ਪਾਤਸ਼ਾਹ ਜੀ ਨੇ ਤੈਨੂੰ ਇਹ ਸਮਾਂ ਦਿੱਤਾ, ਇਹ ਮੌਕਾ ਦਿੱਤਾ। ਤੇ ਗੁਰੂ ਪਾਤਸ਼ਾਹ ਜੀ ਸਾਨੂੰ ਸੰਗਤ ਵਿੱਚ ਇਕੱਤਰ ਕਰਕੇ ਆਪਣੀ ਗੱਲ ਵੀ ਸਮਝਾ ਰਹੇ ਨੇ ਕਿ ਸਾਨੂੰ ਇਹ ਸਰੀਰ ਮਿਲਿਆ ਹੈ ਵਾਹਿਗੁਰੂ ਦੇ ਮਿਲਾਪ ਲਈ, ਵਾਹਿਗੁਰੂ ਨੂੰ ਮਿਲਣ ਲਈ, ਸੰਗਤ ਕਰਨ ਲਈ। ਇਹੀ ਸਾਡੇ ਜੀਵਨ ਦਾ ਅਸਲ ਮਨੋਰਥ ਹੈ। ਇਹੀ ਲੈਣ ਆਪਾਂ ਇਸ ਦੁਨੀਆ 'ਤੇ ਆਏ ਹਾਂ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲਾਹਾ ਲੈਣ ਆਇਆ ਵਾਹਿਗੁਰੂ ਦੇ ਨਾਮ ਜਪਣ ਦਾ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਵਾਹਿਗੁਰੂ ਦੇ ਮਿਲਾਪ ਲਈ ਸਾਨੂੰ ਇਹ ਵਾਰੀ ਮਿਲੀ ਹੈ, ਮੌਕਾ ਮਿਲ ਮੌਕਾ ਮਿਲਿਆ। ਜਦ ਤੱਕ ਸਾਡਾ ਇਹ ਸਰੀਰ ਹੈ, ਸਾਹ ਚੱਲ ਰਹੇ ਨੇ, ਜਵਾਨੀ ਹੈ, ਤੇ ਤਦੋਂ ਤੱਕ ਆਪਾਂ ਇਹ ਸਰੀਰ ਵਿੱਚ ਰਹਿੰਦੇ ਹਾਂ ਵਾਹਿਗੁਰੂ ਦੀ ਭਗਤੀ ਕਰ ਸਕਦੇ ਹਾਂ, ਵਾਹਿਗੁਰੂ ਨੂੰ ਮਿਲ ਸਕਦੇ ਹਾਂ, ਸੰਗਤ ਕਰ ਸਕਦੇ ਹਾਂ, ਨਾਮ ਜਪ ਸਕਦੇ ਹਾਂ। ਜਦੋਂ ਇਹ ਸਮਾਂ ਪੂਰਾ ਹੋ ਗਿਆ, ਇਹ ਟਾਈਮ ਨਿਕਲ ਗਿਆ, ਫਿਰ ਸਾਡੇ ਹੱਥ ਨਹੀਂ ਆਉਣਾ, ਤਾਂ ਫਿਰ ਪਛਤਾਵਾ ਹੋ ਜਾਂਦਾ। ਮੇਰੇ ਮਨ ਲੈ ਲਾਹਾ ਕਰ ਜਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਹੇ ਮੇਰੇ ਮਨ, ਆਤਮਿਕ ਜੀਵਨ ਦਾ ਲਾਭ ਖੱਟ ਕੇ ਇਸ ਸੰਸਾਰ ਤੋਂ ਜਾ, ਆਪਣੇ ਪਰਲੋਕ ਘਰ ਵਿੱਚ, ਸੱਚਖੰਡ ਆਪਣੇ ਅਸਲ ਘਰ ਵਿੱਚ ਜਾ। ਗੁਰਮੁਖ ਨਾਮ ਸਲਾਹੀਐ, ਗੁਰਮੁਖ ਹੋ ਕੇ ਭਾਵ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਵਾਹਿਗੁਰੂ ਦਾ ਨਾਮ ਸਲਾਹ, ਵਾਹਿਗੁਰੂ ਦਾ ਨਾਮ ਜਪ। ਹਉਮੈ ਨਿਵਰੀ ਪਾਹੇ, ਤੇਰੇ ਅੰਦਰੋਂ ਜਿਹੜੇ ਹਉਮੈ ਦਾ ਰੋਗ ਏ ਇਹ ਖਤਮ ਹੋ ਜਾਏਗਾ, ਇਹ ਦੂਰ ਹੋ ਜਾਏਗਾ। ਰਹਾਉ। ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੂਝੈ ਭਾਰ। ਕਿ ਗਿਆਨਵਾਨ ਜੀਵ ਲੋਕਾਂ ਦੀਆਂ ਬਾਹਰਲੇ ਗਿਆਨ ਦੀਆਂ ਗੱਲਾਂ ਲਿਖ ਲਿਖ ਕੇ, ਪੜ੍ਹ ਪੜ੍ਹ ਕੇ, ਸੁਣ ਸੁਣ ਕੇ ਭਾਵ ਸੁਣਾਉਂਦੇ ਰਹਿੰਦੇ ਨੇ, ਭਾਵ ਉਹਨਾਂ 'ਤੇ ਵਿਚਾਰਵਾਨ ਕਰਦੇ ਰਹਿੰਦੇ ਨੇ। ਇੱਥੋਂ ਸੁਣ ਲਿਆ, ਉੱਥੋਂ ਸੁਣ ਲਿਆ, ਭਾਵ ਬਾਹਰਲੀਆਂ ਗੱਲਾਂ, ਭਾਵ ਕਿਸੇ ਨੇ ਕੋਈ ਦੱਸਤਾ, ਕਰਮ ਕਾਂਡ ਦੱਸਤਾ, ਉੱਦਾਂ ਕਰ ਲਿਆ, ਭਾਵ ਸੁਣ ਸੁਣ ਕੇ ਹੀ ਗੰਢਣ ਗੰਢਦੇ ਰਹਿੰਦੇ ਨੇ। ਭਾਵ ਆਪਣੇ ਜੀਵਨ ਨਾਲ ਪ੍ਰੈਕਟੀਕਲ ਨਹੀਂ ਕਰਦੇ, ਭਾਵ ਆਪ ਆਪਣੇ ਜੀਵਨ 'ਚ ਨਹੀਂ ਉਹ ਚੀਜ਼ ਲੈ ਕੇ ਆਉਂਦੇ, ਭਾਵ ਬਾਹਰਲੀਆਂ ਗੱਲਾਂ ਸੁਣ ਸੁਣ ਕੇ ਉਹਨਾਂ ਨੂੰ ਹੀ ਗੰਢਦੇ ਰਹਿੰਦੇ ਨੇ, ਲਿਖ ਲਿਖ ਕੇ, ਪੜ੍ਹ ਪੜ੍ਹ ਕੇ ਇਸੇ 'ਤੇ ਹੀ ਵਿਚਾਰ ਕਰਦੇ ਰਹਿੰਦੇ ਨੇ। ਤ੍ਰਿਸ਼ਨਾ ਅਹਨਿਸ ਅਗਲੀ ਹਉਮੈ ਰੋਗ ਵਿਕਾਰ। ਤੇ ਇਹਦੇ ਨਾਲ ਭਾਵ ਆਪਣੇ ਜੀਵਨ ਨੂੰ ਉਸ ਤਰ੍ਹਾਂ ਅਪਣਾਇਆ ਨਹੀਂ, ਭਾਵ ਆਪ ਨਾਮ ਜਪਿਆ ਨਹੀਂ, ਬਾਣੀ ਦੀ ਵਿਚਾਰ ਕੀਤੀ ਨਹੀਂ, ਬਾਣੀ ਨਾਲ ਸਾਂਝ ਨਹੀਂ ਪਾਈ, ਗੁਰੂ ਸਾਹਿਬ ਨੂੰ ਸਮਝਿਆ ਨਹੀਂ, ਨਾਮ ਜਪਿਆ ਨਹੀਂ, ਤੇ ਬਸ ਬਾਹਰ ਦੀਆਂ ਗੱਲਾਂ ਸੁਣ ਸੁਣ ਕੇ ਗੰਢਦੇ ਰਹੇ, ਭਾਵ ਇਹਦੇ 'ਤੇ ਹੀ ਵਿਚਾਰਵਾਨ ਕਰਦੇ ਰਹੇ। ਤੇ ਇਹਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਤ੍ਰਿਸ਼ਨਾ ਅਹਨਿਸ, ਭਾਵ ਉਹ ਦਿਨ ਰਾਤ ਬਸ ਤ੍ਰਿਸ਼ਨਾ 'ਚ ਹੀ, ਅਗਲੀ ਹਉਮੈ ਰੋਗ ਵਿਕਾਰ, ਭਾਵ ਹਉਮੈ 'ਚ ਹੀ, ਰੋਗ 'ਚ ਹੀ, ਇਸੇ 'ਚ ਹੀ ਬਸ ਫਸ ਜਾਂਦੇ ਨੇ। ਭਾਵ ਵਾਹਿਗੁਰੂ ਦੇ ਨਾਮ ਨੂੰ ਨਹੀਂ ਸਮਝਦੇ। ਅੰਦਰ ਆਤਮੇ ਦਿਨ ਰਾਤ ਤ੍ਰਿਸ਼ਨਾ ਹੀ ਵਿਆਪਦੀ ਰਹਿੰਦੀ ਹੈ, ਅੰਦਰ ਹਉਮੈ ਦਾ ਰੋਗ, ਹਉਮੈ ਦਾ ਵਿਕਾਰ ਹੀ ਬਣਿਆ ਰਹਿੰਦਾ। ਭਾਵ ਬਾਹਰਲੀਆਂ ਗੱਲਾਂ ਸੁਣ ਸੁਣ ਕੇ, ਵਿਚਾਰਵਾਨ ਕਰਕੇ। ਉਹ ਬੇਪਰਵਾਹ ਅਤੋਲਵਾ ਗੁਰਮਤਿ ਕੀਮਤ ਸਾਰ। ਪਰ ਜਿਹੜਾ ਵਾਹਿਗੁਰੂ ਏ, ਦੂਜੇ ਪਾਸੇ ਆਪਾਂ ਵਾਹਿਗੁਰੂ ਦੀ ਗੱਲ ਕਰੀਏ, ਉਹ ਬੇਪਰਵਾਹ ਏ, ਪਰ ਉਸਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਅਤੋਲਵਾ, ਪਰ ਸਾਡਾ ਗਿਆਨ ਜਿਹੜਾ ਉਹ ਤੋਲਿਆ ਨਹੀਂ ਜਾ ਸਕਦਾ ਵਾਹਿਗੁਰੂ ਦੇ ਅੱਗੇ। ਗੁਰਮਤਿ ਕੀਮਤ ਸਾਰ, ਗੁਰੂ ਦੀ ਮੱਤ ਲੈ ਕੇ ਉਸ ਵਾਹਿਗੁਰੂ ਦੀ ਕਦਰ ਸਮਝ ਆਉਂਦੀ ਹੈ। ਗੁਰਮਤਿ ਕੀਮਤ ਸਾਰ, ਭਾਵ ਗੁਰੂ ਸਾਹਿਬ ਦੀ ਸਿੱਖਿਆ 'ਤੇ ਚੱਲ ਕੇ, ਗੁਰੂ ਦੀ ਮੱਤ ਲੈ ਕੇ ਉਸ 'ਤੇ ਚੱਲਿਆ ਜਾਂਦਾ। ਔਰ ਜਿਹੜੇ ਲੋਕ ਬਾਹਰ ਦੀਆਂ ਗੱਲਾਂ ਸੁਣ ਸੁਣ ਕੇ ਵਿਚਾਰਦੇ ਰਹਿੰਦੇ ਨੇ, ਭਾਵ ਬਾਣੀ ਦੀ ਵਿਚਾਰ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਭਾਵ ਸਿਮਰਨ ਕਰਕੇ ਆਪਣੇ ਅੰਦਰੋਂ ਉਸ ਵਾਹਿਗੁਰੂ ਨੂੰ ਖੋਜਿਆ ਨਹੀਂ, ਬਸ ਬਾਹਰ ਹੀ ਭਟਕਦੇ ਰਹੇ, ਬਾਹਰਲੀਆਂ ਗੱਲਾਂ 'ਚ ਹੀ ਪਏ ਰਹੇ, ਤੇ ਉਹ ਅੰਦਰ ਵਿਕਾਰ ਹੀ ਪੈਦਾ ਕਰਦੇ ਨੇ, ਭਾਵ ਉਹਦੇ ਨਾਲ ਕੋਈ ਪ੍ਰਾਪਤੀ ਨਹੀਂ ਹੁੰਦੀ। ਅੰਤਰ ਤੇਰੇ ਨਿਧਾਨ ਹੈ ਬਾਹਰ ਵਸਤ ਨਾ ਭਾਲ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਸਾਰਾ ਕੁਛ ਤੇਰੇ ਅੰਦਰ ਹੀ ਏ, ਤੂੰ ਬਾਹਰ ਨਾ ਭਟਕ, ਬਾਹਰ ਦੀਆਂ ਗੱਲਾਂ ਵੱਲ ਨਾ ਜਾ।
ਜਾਂ ਕੈ ਘਰ ਸਭ ਕਿਛ ਹੈ ਭਾਈ, ਨੌ ਨਿਧ ਭਰੇ ਭੰਡਾਰ, ਤਿਸ ਕੀ ਕੀਮਤ ਨਾ ਪਵੈ ਪਾਈ, ਉੱਚਾ ਅਗਮ ਅਪਾਰ। ਵੀ ਉਸ ਵਾਹਿਗੁਰੂ ਦੇ ਘਰ ਹੀ ਸਾਰਾ ਕੁਛ ਹੈ, ਪਰ ਵਾਹਿਗੁਰੂ ਦੇ ਸਾਡੇ ਨਿੱਜ ਘਰ ਹੀ, ਭਾਵ ਅੰਦਰੋਂ ਹੀ ਗੁਰੂ ਪਾਤਸ਼ਾਹ ਜੀ ਸਾਰਾ ਕੁਝ ਸਮਝਾ ਦਿੰਦੇ ਨੇ, ਸਿਮਰਨ ਕਰਕੇ, ਬਾਣੀ ਦੀ ਵਿਚਾਰ ਕਰਕੇ, ਕਿ ਉਹ ਜਿਹੜਾ ਵਾਹਿਗੁਰੂ ਹੈ, ਵਾਹਿਗੁਰੂ ਦਾ ਗਿਆਨ ਹੈ, ਉਹ ਕਿਵੇਂ ਸਮਝ ਲੱਗਦੀ ਹੈ? ਗੁਰੂ ਦੀ ਮੱਤ ਲੈ ਕੇ, ਭਾਵ ਗੁਰੂ ਦੀ ਸਿੱਖਿਆ ਤੇ ਚੱਲ ਕੇ, ਬਾਣੀ ਦੀ ਵਿਚਾਰ ਕਰਕੇ, ਬਾਣੀ ਨੂੰ ਸਮਝ ਕੇ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਅੱਗੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਜੀਵ ਲੱਖ ਸਿਆਣਪ ਜੇ ਕਰੀ, ਕਿ ਜੇ ਮੈਂ ਲੱਖਾਂ ਸਿਆਣਪਾਂ ਵੀ ਕਰਾਂ, ਲੱਖ ਸਿਉ ਪ੍ਰੀਤ ਮਿਲਾਪ, ਜੇ ਮੇਰਾ ਲੱਖਾਂ ਬੰਦਿਆਂ ਨਾਲ ਮੈਂ ਪ੍ਰੀਤ ਕਰਾਂ, ਮੇਰਾ ਮਿਲਾਪ ਪੈਦਾ ਹੋ ਜੇ, ਭਾਵ ਮੇਰੀ ਸਾਂਝ ਜਿਹੜੀ ਏ ਉਹ ਬਹੁਤ ਦੁਨੀਆ ਨਾਲ ਪੈ ਜੇ, ਵੱਡੇ ਵੱਡੇ ਲੋਕਾਂ ਨਾਲ ਪੈ ਜੇ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਭਾਵ ਬਥੇਰੀਆਂ ਸਿਆਣਪਾਵਾਂ ਮੈਂ ਇਕੱਠੀਆਂ ਕਰ ਲਾਂ, ਪਰ ਇੱਕ ਵੀ ਸਿਆਣਪ ਜੀਵ ਦੇ ਨਾਲ ਨਹੀਂ ਜਾਂਦੀ। ਭਾਵੇਂ ਮੇਰੇ ਲੱਖਾਂ ਜੀਵਾਂ ਨਾਲ ਪਿਆਰ ਬਣ ਜੇ, ਭਾਵ ਦੁਨੀਆ ਮੇਰੀ ਵਾਹ ਵਾਹ ਕਰੇ, ਭਾਵ ਮੇਰੀ ਇੰਨੀ ਦੁਨੀਆ ਨਾਲ ਸਾਂਝ ਪੈ ਜੇ, ਵੱਡੇ ਵੱਡੇ ਲੋਕਾਂ ਨਾਲ, ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਬਿਨ ਸੰਗਤ ਸਾਧ ਨਾ ਧਰਾਪੀਐ, ਬਿਨ ਨਾਵੈ ਦੂਖ ਸੰਤਾਪ। ਬਿਨ ਸੰਗਤ ਸਾਧ ਨਾ ਧਰਾਪੀਐ, ਪਰ ਵਾਹਿਗੁਰੂ ਦੀ ਸੰਗਤ ਤੋਂ ਬਿਨਾਂ ਸਾਧ ਨਾ ਧਰਾਪੀਐ, ਅੰਦਰਲੀ ਜਿਹੜੀ ਤ੍ਰਿਸ਼ਨਾ ਹੈ ਉਹ ਖਤਮ ਨਹੀਂ ਹੁੰਦੀ। ਭਾਵ ਤ੍ਰਿਸ਼ਨਾ ਨਹੀਂ ਖਤਮ ਹੁੰਦੀ ਵਾਹਿਗੁਰੂ ਦੀ ਸੰਗਤ ਤੋਂ ਬਿਨਾਂ, ਸੰਗਤ ਵਿੱਚ ਆਉਣ ਤੋਂ ਬਿਨਾਂ। ਬਿਨ ਨਾਵੈ ਦੂਖ ਸੰਤਾਪ, ਵਾਹਿਗੁਰੂ ਦੇ ਨਾਮ ਜਪਣ ਤੋਂ ਬਿਨਾਂ ਦੁੱਖ ਖਤਮ ਨਹੀਂ ਹੁੰਦਾ, ਭਾਵ ਦੁੱਖ ਨਹੀਂ ਦੂਰ ਹੁੰਦਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਸੰਗਤ ਤੋਂ ਬਿਨਾਂ। ਹਰ ਕੇ ਨਾਮ ਬਿਨਾਂ ਦੁੱਖ ਪਾਵੈ, ਭਗਤ ਬਿਨਾਂ ਸਹਸਾ ਨ ਚੂਕੈ, ਗੁਰ ਇਹ ਭੇਤ ਬਤਾਵੈ। ਕਿ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਜੀਵ ਦਾ ਜਿਹੜਾ ਦੁੱਖ ਹੈ ਉਹ ਦੂਰ ਨਹੀਂ ਹੁੰਦਾ। ਭਗਤ ਬਿਨਾਂ ਸਹਸਾ ਨਾ ਚੂਕੇ, ਭਗਤੀ ਤੋਂ ਬਿਨਾਂ ਜਿਹੜਾ ਅੰਦਰ ਦਾ ਸਹਿਮ ਹੈ ਉਹ ਦੂਰ ਨਹੀਂ ਹੁੰਦਾ। ਗੁਰ ਇਹ ਭੇਤ ਬਤਾਵੈ, ਗੁਰੂ ਪਾਤਸ਼ਾਹ ਜੀ ਇਹ ਭੇਤ ਦੀ ਗੱਲ ਸਮਝਾਉਂਦੇ ਆ ਕਿ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਦੁੱਖ ਹੀ ਦੁੱਖ ਹੈ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਜੀਵ ਸੁਖੀ ਨਹੀਂ ਹੋ ਸਕਦਾ। ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਮੌਕਾ ਦਿੱਤਾ, ਸਮਾਂ ਦਿੱਤਾ ਵਾਹਿਗੁਰੂ ਦਾ ਨਾਮ ਜਪਣ ਲਈ, ਵਾਹਿਗੁਰੂ ਦੀ ਸੰਗਤ ਕਰਨ ਲਈ।
ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝੈ ਸਮਝਾਵਤ। ਕਿ ਹੇ ਮੂਰਖ ਜੀਵ, ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਸਿਮਰ ਸੁਖ ਦਾਤਾ, ਉਸ ਸੁਖਦਾਤੇ ਵਾਹਿਗੁਰੂ ਨੂੰ ਸਿਮਰ, ਨਾਨਕ ਦਾਸ ਤੁਝੈ ਸਮਝਾਵਤ। ਇਹ ਦਾਸ ਨਾਨਕ ਵਾਹਿਗੁਰੂ ਇਹ ਗੱਲ ਸਮਝਾਉਂਦਾ ਕਿ ਇਹ ਤੈਨੂੰ ਮੌਕਾ ਮਿਲਿਆ, ਓਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਕਿ ਜਿਹੜਾ ਵਾਹਿ ਇਹ ਸਮਾਂ ਇਹ ਬੀਤਦਾ ਜਾ ਰਿਹਾ, ਕਿ ਹੁਣ ਵੀ ਤੂੰ ਇਹ ਵਾਹਿਗੁਰੂ ਦੀ ਗੱਲ ਨੂੰ ਸਮਝ ਲੈ ਕਿ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਸੰਗਤ ਤੋਂ ਬਿਨਾਂ ਸੁੱਖ ਨਹੀਂ ਹੈਗਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਉਸ ਵਾਹਿਗੁਰੂ ਦੇ ਨਾਮ ਨੂੰ ਗਾ ਜਿਹੜਾ ਅਖੀਰ ਤੇਰੇ ਨਾਲ ਜਾਣਾ, ਤੇਰੇ ਨਾਲ ਨਿਭਣਾ। ਬਿਨ ਸੰਗਤ ਸਾਧ ਨਾ ਤਰਾਪੀਏ, ਵਾਹਿਗੁਰੂ ਦੀ ਸੰਗਤ ਤੋਂ ਬਿਨਾਂ ਅੰਦਰਲੀ ਜਿਹੜੀ ਤ੍ਰਿਸ਼ਨਾ ਹੈ ਉਹ ਖਤਮ ਨਹੀਂ ਹੁੰਦੀ। ਭਾਵ ਜੀਵ ਜਿੰਨਾ ਮਰਜ਼ੀ ਭਟਕ ਲੇ, ਨਾਮ ਤੋਂ ਬਿਨਾਂ ਅੰਦਰੋਂ ਅੰਦਰਲਾ ਜਿਹੜਾ ਦੁੱਖ ਹੈ, ਉਹ ਸਹਿਮ ਹੈ, ਉਹ ਖਤਮ ਨਹੀਂ ਹੁੰਦਾ। ਕਿ ਸਾਰੇ ਸੁੱਖ ਵਾਹਿਗੁਰੂ ਦੀ ਸ਼ਰਨ ਵਿੱਚ ਨੇ, ਵਾਹਿਗੁਰੂ ਦੇ ਨਾਮ ਜਪਣ ਵਿੱਚ ਨੇ। ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਕਿ ਸਾਰੇ ਸੁੱਖ ਵਾਹਿਗੁਰੂ ਦੇ ਗੁਣ ਗਾਣ ਵਿੱਚ ਨੇ। ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਤੂੰ ਸਾਰੇ ਸੁੱਖ ਹਾਸਲ ਕਰਨਾ ਚਾਹੁੰਦਾ, ਆਤਮਕ ਸੁੱਖ ਚਾਹੁੰਦਾ ਤੇ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾ, ਵਾਹਿਗੁਰੂ ਦੀ ਭਗਤੀ ਕਰ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਹਰ ਜਪ ਜੀਅਰੇ ਛੂਟੀਐ, ਕਿ ਹੇ ਮੇਰੇ ਜਿੰਦੇ, ਵਾਹਿਗੁਰੂ ਦਾ ਨਾਮ ਜਪ ਕੇ ਇਹ ਅੰਦਰਲੀ ਤ੍ਰਿਸ਼ਨਾ ਤੋਂ ਖਲਾਸੀ ਹੋ ਸਕਦੀ ਹੈ, ਭਾਵ ਛੁੱਟਿਆ ਜਾ ਸਕਦਾ। ਗੁਰਮੁਖ ਚੀਨੈ ਆਪ, ਕਿਉਂਕਿ ਜਿਹੜਾ ਜੀਵ ਗੁਰੂ ਪਾਤਸ਼ਾਹ ਦੀ ਸ਼ਰਨ ਵਿੱਚ ਆ ਕੇ ਵਾਹਿਗੁਰੂ ਦਾ ਨਾਮ ਜਪਦਾ, ਉਹ ਆਪਣੇ ਅੰਦਰਲੇ ਅਸਲੇ ਨੂੰ ਪਛਾਣ ਲੈਂਦਾ, ਭਾਵ ਉਸਨੂੰ ਆਪਣੇ ਆਤਮਿਕ ਜੀਵਨ ਦਾ ਗਿਆਨ ਹੋ ਜਾਂਦਾ, ਆਪਣੇ ਅਸਲੇ ਨੂੰ ਪਛਾਣ ਲੈਂਦਾ ਕਿ ਮੈਨੂੰ ਇਹ ਸਰੀਰ ਮਿਲਿਆ, ਇਹ ਜਿਹੜਾ ਮੇਰਾ ਬਾਹਰਲਾ ਸਰੀਰ ਹੈ ਇਹ ਝੂਠਾ ਹੈ, ਇਹ ਨਾਸ਼ਵੰਤ ਹੈ, ਇਹ ਕੱਚਾ ਭਾਂਡਾ ਹੈ, ਤੇ ਜਿਹੜਾ ਮੇਰਾ ਅੰਦਰਲਾ ਸਰੀਰ ਹੈ, ਆਤਮਿਕ ਜੀਵਨ ਹੈ, ਆਤਮਿਕ ਸਰੀਰ ਹੈ, ਉਹ ਸਦੀਵੀ ਹੈ। ਅਬ ਉਸਨੂੰ ਆਪਣੇ ਅੰਦਰਲੇ ਦੀ ਸਮਝ ਲੱਗ ਜਾਂਦੀ ਹੈ ਕਿ ਮੈਂ ਆਪਣੇ ਅੰਦਰ ਨੂੰ ਖੋਜਣਾ। ਆਪ ਖੋਜ ਖੋਜ ਮਿਲੈ ਕਬੀਰਾ, ਭਾਵ ਆਪਣੇ ਅੰਦਰਲੇ ਅੰਦਰ ਸਾਡੇ ਅੰਦਰ ਵਾਹਿਗੁਰੂ ਹੈ, ਆਪਣੇ ਅੰਦਰ ਵਾਹਿਗੁਰੂ ਨੂੰ ਖੋਜਣਾ, ਭਾਵ ਬਾਹਰੋਂ ਛੱਡ ਕੇ ਅੰਦਰੋਂ ਵਾਹਿਗੁਰੂ ਨੂੰ ਲੱਭਣਾ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਜਿਸ ਜੀਵ ਨੇ ਨਾਮ ਦੇ ਵੱਟੇ ਆਪਣੇ ਤਨ ਤੇ ਆਪਣੇ ਮਨ ਗੁਰੂ ਦੇ ਹਵਾਲੇ ਕਰ ਦਿੱਤਾ, ਤਨ ਮਨ ਗੁਰ ਪੈ ਵੇਚਿਆ, ਭਾਵ ਆਪਣਾ ਤਨ ਤੇ ਆਪਣਾ ਮਨ ਗੁਰ ਪੈ ਵੇਚਿਆ, ਭਾਵ ਗੁਰੂ ਸਾਹਿਬ ਨੂੰ ਵੇਚ ਦਿੱਤਾ, ਭਾਵ ਗੁਰੂ ਦੇ ਹਵਾਲੇ ਕਰ ਦਿੱਤਾ।
ਮਨ ਦੀਆ ਸਿਰ ਨਾਲ, ਜਿਸਨੇ ਮਨ ਵੀ ਹਵਾਲੇ ਕੀਤਾ ਤੇ ਸਿਰ ਵੀ ਹਵਾਲੇ ਕਰ ਦਿੱਤਾ, ਭਾਵ ਪੂਰਨ ਤਰੀਕੇ ਨਾਲ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਗਿਆ, ਆਪਣਾ ਆਤਮਿਕ ਆਪਣਾ ਆਪ ਸਮਰਪਣ ਕਰ ਦਿੱਤਾ ਵਾਹਿਗੁਰੂ ਅੱਗੇ। ਜਿਉ ਤਿਉ ਪ੍ਰੇਮ ਖੇਲਨ ਕਾ ਚਾਉ, ਸਿਰ ਤਲ ਤਲੀ ਗਲੀ ਮੇ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਔਰ ਜਿਸ ਨੂੰ ਇਹ ਵਾਹਿਗੁਰੂ ਦੀ ਖੇਡ ਖੇਡਣ ਦਾ ਅੰਦਰੋਂ ਚਾਅ ਪੈਦਾ ਹੋ ਗਿਆ, ਉਸਨੇ ਆਪਣਾ ਤਨ ਮਨ ਵਾਹਿਗੁਰੂ ਦੇ ਅੱਗੇ ਹਵਾਲੇ ਕਰ ਦਿੱਤਾ, ਵਾਹਿਗੁਰੂ ਅੱਗੇ ਭੇਟ ਕਰ ਦਿੱਤਾ। ਮਨ ਵੀ ਤੇ ਆਪਣਾ ਸਿਰ ਵੀ ਵਾਹਿਗੁਰੂ ਦੇ ਹਵਾਲੇ ਰੱਖ ਦਿੱਤਾ। ਜਿਵੇਂ ਸਿੰਘਾਂ ਸਿੰਘਣੀਆਂ ਨੇ ਗੁਰੂ ਸਾਹਿਬ ਨੇ ਸ਼ਹੀਦੀਆਂ ਦੇ ਦਿੱਤੀਆਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ, ਧਰਮ ਨਹੀਂ ਹਾਰਿਆ। ਭਾਵ ਗੁਰੂ ਪਾਤਸ਼ਾਹ ਜੀ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਭਾਵ ਧਰਮ ਲਈ ਕੁਰਬਾਨੀਆਂ ਦਿੱਤੀਆਂ, ਆਪਣਾ ਤਨ ਵੀ ਤੇ ਆਪਣਾ ਮਨ ਵੀ ਵਾਹਿਗੁਰੂ ਅੱਗੇ ਭੇਟ ਕਰ ਦਿੱਤਾ, ਵਾਹਿਗੁਰੂ ਅੱਗੇ ਸਮਰਪਣ ਕਰ ਦਿੱਤਾ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਕੋਈ ਬੁਰਾ ਕਹੇ ਭਾਵੇਂ ਭਲਾ ਕਹੇ, ਹਮ ਤਨ ਦਿਓ ਹੈ ਡਾਰ। ਕਿ ਗੁਰੂ ਪਾਤਸ਼ਾਹ, ਹੁਣ ਤੇ ਮੈਂ ਤੇਰੀ ਸ਼ਰਨ ਵਿੱਚ ਆਇਆ, ਤੂੰ ਮੈਨੂੰ ਸਮਝਾਇਆ ਕਿ ਮੈਨੂੰ ਇਹ ਵਕਤ ਮਿਲਿਆ, ਇਹ ਸਮਾਂ ਮਿਲਿਆ। ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਕਿ ਮੈਨੂੰ ਗੁਰੂ ਪਾਤਸ਼ਾਹ ਤੂੰ ਇਹ ਸਮਾਂ ਦਿੱਤਾ, ਇਹ ਵੇਲਾ ਦਿੱਤਾ ਵਾਹਿਗੁਰੂ ਦੇ ਮਿਲਾਪ ਲਈ, ਵਾਹਿਗੁਰੂ ਨੂੰ ਮਿਲਣ ਲਈ। ਤੇ ਹੁਣ ਗੁਰੂ ਪਾਤਸ਼ਾਹ ਮੈਂ ਆਪਣਾ ਆਪਾ ਭਾਵ ਛੱਡ ਕੇ ਤੁਹਾਡੀ ਸ਼ਰਨ ਵਿੱਚ ਆਇਆ, ਆਪਣਾ ਤਨ ਮਨ ਸਾਰਾ ਕੁਝ ਗੁਰੂ ਪਾਤਸ਼ਾਹ ਮੈਂ ਤੁਹਾਡੇ ਹਵਾਲੇ ਕਰ ਦਿੱਤਾ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ, ਆਪਣਾ ਮਨ ਵੀ ਤੁਹਾਡੇ ਹਵਾਲੇ ਰੱਖ ਦਿੱਤਾ। ਤ੍ਰਿਭਵਨ ਖੋਜ ਡੰਡੋਲਿਆ, ਗੁਰਮੁਖ ਖੋਜ ਨਿਹਾਲ। ਉਸ ਜੀਵ ਨੇ ਗੁਰੂ ਦੀ ਰਾਹੀਂ ਖੋਜ ਕਰਕੇ ਉਸ ਵਾਹਿਗੁਰੂ ਨੂੰ ਆਪਣੇ ਅੰਦਰ ਹੀ ਵੇਖ ਲਿਆ। ਗੁਰਮੁਖ ਖੋਜ ਨਿਹਾਲ, ਭਾਵ ਖੋਜ ਕਰਕੇ ਆਪਣਾ ਤਨ ਮਨ ਵਾਹਿਗੁਰੂ ਦੇ ਹਵਾਲੇ ਕਰਕੇ, ਨਾਮ ਜਪ ਕੇ, ਆਪਣੇ ਅੰਦਰੋਂ ਉਸ ਵਾਹਿਗੁਰੂ ਨੂੰ ਖੋਜ ਕੇ, ਗੁਰਮੁਖ ਖੋਜ ਨਿਹਾਲ, ਤ੍ਰਿਭਵਨ ਖੋਜ ਟੰਡੋਲਿਆ। ਉਸ ਜਿਸ ਨੂੰ ਲੱਭਣ ਵਾਸਤੇ ਉਸਨੇ ਸਾਰਾ ਜਗਤ ਖੋਜ ਲਿਆ ਸੀ। ਵਾਹਿਗੁਰੂ ਦਾ ਨਾਮ ਜਪ ਕੇ, ਆਪਣਾ ਤਨ ਮਨ ਵਾਹਿਗੁਰੂ ਅੱਗੇ ਰੱਖ ਕੇ, ਗੁਰੂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਕੇ ਉਸਨੇ ਉਸ ਵਾਹਿਗੁਰੂ ਨੂੰ ਆਪਣੇ ਅੰਦਰ ਹੀ ਲੱਭ ਲਿਆ ਕਿ ਵਾਹਿਗੁਰੂ ਸਾਡੇ ਅੰਦਰ ਹੀ ਹੈ। ਅੰਤਰ ਤੇਰੇ ਨਿਧਾਨ ਹੈ, ਅੰਦਰ ਹੀ ਸਾਰੇ ਖਜ਼ਾਨੇ ਨੇ, ਬਾਹਰ ਵਸਤ ਨਾ ਭਾਲ। ਸਾਨੂੰ ਬਾਹਰ ਜਾ ਕੇ ਉਸ ਵਾਹਿਗੁਰੂ ਨੂੰ ਲੱਭਣ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਸਾਡੇ ਅੰਦਰ ਹੀ ਹੈ।
ਜਾ ਕੈ ਘਰ ਸਭ ਕਿਛ ਹੈ ਭਾਈ, ਨੌ ਨਿਧ ਭਰੇ ਭੰਡਾਰ। ਉਸ ਵਾਹਿਗੁਰੂ ਦੇ ਘਰ ਵਿੱਚ ਸਾਰਾ ਕੁਛ ਹੀ ਹੈ, ਨੌ ਨਿਧ ਸਾਰੇ ਭੰਡਾਰ ਭਰੇ ਪਏ ਨੇ। ਭਾਵ ਜਿਸ ਜੀਵ ਨੇ ਆਪਣਾ ਮਨ ਤੇ ਆਪਣਾ ਤਨ ਵਾਹਿਗੁਰੂ ਦੇ ਹਵਾਲੇ ਕਰ ਦਿੱਤਾ, ਉਸ ਨੇ ਆਪਣੇ ਅੰਦਰ ਹੀ ਵਾਹਿਗੁਰੂ ਨੂੰ ਲੱਭ ਲਿਆ, ਆਪਣੇ ਅੰਗ ਸੰਗ ਵਸਦਾ ਹੀ ਉਹ ਵਾਹਿਗੁਰੂ ਵੇਖ ਲਿਆ। ਸਤਿਗੁਰ ਮੇਲ ਮਿਲਾਇਆ ਨਾਨਕ ਸੋ ਪ੍ਰਭ ਨਾਲ। ਕਿ ਜਿਹੜਾ ਵੀ ਜੀਵ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦਾ, ਵਾਹਿਗੁਰੂ ਉਸਨੂੰ ਆਪਣੇ ਨਾਲ ਜੋੜ ਕੇ ਆਪਣੇ ਨਾਲ ਮਿਲਾ ਲੈਂਦਾ, ਗੁਰੂ ਪਾ ਗੁਰੂ ਨਾਲ ਜੋੜ ਕੇ, ਗੁਰੂ ਸਾਹਿਬ ਦੀ ਸ਼ਰਨ ਵਿੱਚ ਲਿਆ ਕੇ, ਅੰਮ੍ਰਿਤ ਦੀ ਦਾਤ ਦੇ ਕੇ, ਸੰਗਤ ਦੇ ਕੇ, ਵਾਹਿਗੁਰੂ ਨਾਮ ਦੀ ਗੱਲ ਸਮਝਾ ਕੇ, ਆਤਮਿਕ ਜੀਵਨ ਦੀ ਗੱਲ ਸਮਝਾ ਕੇ ਉਸਨੂੰ ਵਾਹਿਗੁਰੂ ਨਾਲ ਮਿਲਾ ਦਿੰਦਾ। ਸਤਿਗੁਰ ਮੇਲ ਮਿਲਾਇਆ, ਗੁਰੂ ਪਾਤਸ਼ਾਹ ਜੀ ਨਾਲ ਜੋੜ ਕੇ ਵਾਹਿਗੁਰੂ ਨਾਲ ਉਹਦਾ ਮੇਲ ਹੋ ਜਾਂਦਾ ਅਤੇ ਉਸਨੂੰ ਵਾਹਿਗੁਰੂ ਆਪਣੇ ਅੰਦਰ ਹੀ ਅੰਗ ਸੰਗ ਵਸਦਾ ਅਵਸਥਾ ਪ੍ਰਤੀਤ ਹੁੰਦਾ। ਜੇ ਜਿਹੜਾ ਵੀ ਜੀਵ ਵਾਹਿਗੁਰੂ ਦੀ ਸ਼ਰਨ ਵਿੱਚ ਆਇਆ, ਜਿਸਨੇ ਵਾਹਿਗੁਰੂ ਦੀ ਇਹ ਗੱਲ ਨੂੰ ਸਮਝਿਆ ਕਿ ਸਾਨੂੰ ਇਹ ਜਨਮ ਮਿਲਿਆ, ਇਹ ਮੌਕਾ ਮਿਲਿਆ, ਇਹ ਵਾਰੀ ਮਿਲੀ ਹੈ ਅਤੇ ਇਹ ਸਮਾਂ ਸਾਨੂੰ ਦੁਬਾਰਾ ਨਹੀਂ ਮਿਲਣਾ। ਬਹੁਤ ਥੋੜ੍ਹੇ ਚਿਰ ਲਈ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਸਰੀਰ ਦਿੱਤਾ, ਬਹੁਤ ਟੈਂਪਰੇਰੀ ਹੈ, ਬਹੁਤ ਘੱਟ ਸਮਾਂ ਸਾਡੇ ਕੋਲ, ਸਾਨੂੰ ਅਗਲੇ ਸਵਾਸ ਦਾ ਵੀ ਨਹੀਂ ਪਤਾ। ਹਮ ਆਦਮੀ ਹਾਂ ਏਕਦਮੀ ਮੋਹਲਤ ਮੌਤ ਨਾ ਜਾਣਾ। ਇੱਕ ਦਮ ਦੇ ਆਦਮੀ ਹਾਂ, ਅਗਲਾ ਸਾਹ ਵੀ ਆਏ ਜਾਂ ਨਾ ਆਏ ਇਹ ਵੀ ਨਹੀਂ ਪਤਾ। ਇਹੀ ਗੁਰੂ ਪਾਤਸ਼ਾਹ ਜੀ ਸਾਨੂੰ ਬਾਣੀ ਵਿੱਚ, ਬਾਣੀ ਦੀ ਸਿੱਖਿਆ 'ਚ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਹਰ ਜਪਦਿਆਂ ਖਿਣ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਵੇ ਕੇ ਨਾ ਆਵੇ ਰਾਮ। ਕਿ ਨਾਮ ਜਪਣ ਵਿੱਚ, ਸੰਗਤ ਕਰਨ 'ਚ ਕਦੇ ਢਿੱਲ ਨਹੀਂ ਕਰਨੀ ਚਾਹੀਦੀ ਕਿ ਅਗਲਾ ਸਾਹ ਵੀ ਆਏ ਕਿ ਨਾ ਆਏ। ਅਤੇ ਸਾਨੂੰ ਇਹ ਗੁਰੂ ਪਾਤਸ਼ਾਹ ਜੀ ਨੇ ਇਹ ਸਮਾਂ ਦਿੱਤਾ, ਮਨੁੱਖਾ ਸਰੀਰ ਦਿੱਤਾ। ਆਪਾਂ ਸਾਰੇ ਇਸ ਸਮਾਂ ਸਮੇਂ ਨੂੰ, ਮਨੁੱਖੀ ਸਰੀਰ ਨੂੰ ਵਾਹਿਗੁਰੂ ਦੀ ਸੇਵਾ 'ਚ ਲਗਾਈਏ, ਸਿਮਰਨ 'ਚ ਲਗਾਈਏ। ਮੇਰੇ ਮਨ ਲੈ ਲਾਹਾ ਘਰ ਜਾਏ, ਇਹ ਲਾਭ ਖੱਟ ਕੇ, ਆਤਮਿਕ ਜੀਵਨ ਦਾ ਲਾਭ ਖੱਟ ਕੇ ਪਰਲੋਕ ਘਰ ਜਾਈਏ। ਗੁਰਮੁਖ ਹੋ ਕੇ ਵਾਹਿਗੁਰੂ ਦਾ ਨਾਮ ਸਲਾਹ ਕੇ ਆਪਣੇ ਅੰਦਰੋਂ ਇਹ ਵਿਕਾਰਾਂ ਨੂੰ, ਮਾਇਆ ਨੂੰ ਦੂਰ ਕਰਕੇ ਕਿ ਹੁਣ ਤੇ ਸਾਡੇ ਕੋਲ ਸਰੀਰ ਏ, ਮੌਕਾ ਹੈ ਸਾਡੇ ਕੋਲ। ਇਹੀ ਗੁਰੂ ਪਾਤਸ਼ਾਹ ਜੀ ਨੇ ਸ਼ਬਦ ਸਮਝਾਇਆ ਕਿ ਹੁਣ ਆਪਣੇ ਕੋਲ ਟਾਈਮ ਏ ਸਿਮਰਨ ਕਰਨ ਦਾ, ਸੰਗਤ ਕਰਨ ਦਾ, ਅਤੇ ਹੁਣ ਆਪਾਂ ਇਸ ਸਮੇਂ ਨੂੰ ਸਮਝੀਏ ਕਿ ਸਾਡਾ ਅਸਲ ਮਨੋਰਥ ਕੀ ਹੈ, ਵਾਹਿਗੁਰੂ ਦਾ ਮਿਲਾਪ। ਪ੍ਰਭ ਇਹ ਹੈ ਮਨੋਰਥ ਮੇਰਾ, ਕਿ ਇਹੀ ਸਾਡਾ ਅਸਲ ਮਨੋਰਥ ਹੈ, ਵਾਹਿਗੁਰੂ ਦੀ ਸੇਵਾ, ਸੰਗਤ ਦੀ ਸੇਵਾ, ਸਿਮਰਨ ਕਰਨਾ, ਸੰਗਤ ਕਰਨੀ। ਅਤੇ ਬਾਕੀਆਂ ਬਾਕੀ ਜਿਸ ਚੀਜ਼ਾਂ 'ਚ ਆਪਾਂ ਮਾਇਆ ਵਿੱਚ, ਵਿਕਾਰਾਂ ਵਿੱਚ, ਦੁਨੀਆ ਦੀਆਂ ਚੀਜ਼ਾਂ ਵਿੱਚ ਲੁੱਝ ਜਾਂਦੇ ਹਾਂ, ਉਹ ਲੱਖਾਂ ਸਿਆਣਪਾਵਾਂ ਇਕੱਠੀਆਂ ਕਰਦੇ ਹਾਂ, ਉਹ ਇੱਕ ਵੀ ਸਿਆਣਪ ਸਾਡੇ ਨਾਲ ਨਹੀਂ ਜਾਣੀ।
ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਜਿੰਨੀਆਂ ਮਰਜ਼ੀ ਸਿਆਣਪਾਵਾਂ ਇਕੱਠੀਆਂ ਕਰ ਲਈਏ, ਜਿੰਨਾ ਮਰਜ਼ੀ ਲੱਖਾਂ ਲੱਖਾਂ ਲੋਕਾਂ ਨਾਲ ਪ੍ਰੀਤ ਪੈਦਾ ਕਰ ਲਈਏ, ਉਹ ਸਾਡਾ ਇੱਕ ਵੀ ਚੀਜ਼ ਸਾਡੇ ਨਾਲ ਨਹੀਂ ਜਾਣੀ। ਬਿਨ ਸੰਗਤ ਸਾਧ ਨਾ ਧਰਾਪੀਐ। ਵਾਹਿਗੁਰੂ ਦੀ ਸੰਗਤ ਤੋਂ ਬਿਨਾਂ ਤ੍ਰਿਪਤੀ ਨਹੀਂ ਹੁੰਦੀ, ਸੰਗਤ ਤੋਂ ਬਿਨਾਂ ਮੁਕਤੀ ਨਹੀਂ ਹੁੰਦੀ। ਸੰਗਤ ਕਰਨ ਲਈ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਜਨਮ ਦਿੱਤਾ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੋਈ ਕੰਮ ਤੇਰੇ ਕਿਸੇ ਕੰਮ ਨਹੀਂ ਆਉਣਾ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਸੰਗਤ ਵਿੱਚ ਬਹਿ ਕੇ ਵਾਹਿਗੁਰੂ ਦਾ ਨਾਮ ਜਪਿਆ ਹੀ ਤੇਰਾ ਅਸਲ ਕੰਮ ਹੈ, ਇਹੀ ਅੱਗੇ ਤੇਰੇ ਨਾਲ ਜਾਣਾ, ਇਹੀ ਅੱਗੇ ਤੇਰੇ ਸਹਾਈ ਹੋਣਾ। ਤੂੰ ਇਸ ਵਾਹਿਗੁਰੂ ਨਾਮ ਧਨ ਨੂੰ ਹੀ ਇਕੱਠਾ ਕਰ, ਵਾਹਿਗੁਰੂ ਨਾਮ ਨੂੰ ਇਕੱਠਾ ਕਰ ਤੇ ਇਹੀ ਆਪਣੇ ਜੀਵਨ ਦੇ ਅਸਲ ਮਨੋਰਥ ਨੂੰ ਸਮਝ ਕਿ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਵਾਰੀ ਦਿੱਤੀ ਹੈ, ਮੌਕਾ ਦਿੱਤਾ ਤੇ ਮੈਂ ਇਸ ਮੌਕੇ ਨੂੰ, ਇਸ ਵਾਰੀ ਨੂੰ ਸੰਭਾਲ ਲਵਾਂ ਤੇ ਆਪਣਾ ਇਹ ਆਤਮਿਕ ਜੀਵਨ ਦਾ ਲਾਭ ਖੱਟ ਕੇ ਆਪਣੇ ਵਾਹਿਗੁਰੂ ਦੇ ਦਰ ਘਰ ਪ੍ਰਵਾਨ ਹੋਵਾਂ, ਸੱਚਖੰਡ ਜਾ ਜਾਵਾਂ। ਇਹੀ ਗੁਰੂ ਪਾਤਸ਼ਾਹ ਸਾਨੂੰ ਬਾਣੀ ਦੇ ਵਿਚਾਰ ਵਿੱਚ ਸਮਝਾਉਂਦੇ ਨੇ, ਜੋ ਸਾਡੇ ਜੀਵਨ ਲਈ ਆਤਮਿਕ ਜੀਵਨ ਦੀ ਗੱਲ ਜੋ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ। ਤੇ ਬਾਣੀ ਸਾਡੇ ਹਿਰਦੇ ਵਿੱਚ ਵਸ ਜਾਏ, ਸਾਨੂੰ ਇੰਨੀ ਉੱਚੀ ਬਾਣੀ, ਗੁਰੂ ਪਾਤਸ਼ਾਹ ਜੀ ਦਾ ਜਿਹੜਾ ਗਿਆਨ ਹੈ ਸਾਨੂੰ ਸਮਝ ਲੱਗ ਜਾਏ, ਸਾਡਾ ਜੀਵਨ ਬਾਣੀ ਵਰਗਾ ਬਣ ਜਾਏ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।